ਹਾਂ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ, ਉਹਦੇ ਬਾਰੇ ਦੱਸੋ।
ਸਾਨੂੰ ਇੱਕ ਇਨਫੋਰਮੇਸ਼ਨ ਆਈ 30/11 ਨੂੰ ਰਾਤ ਤਕਰੀਬਨ 11 ਕੁ ਵਜੇ। ਉਹਦੇ ਵਿੱਚ ਇਨਫੋਰਮੇਸ਼ਨ ਇਹ ਆਈ ਕਿ ਦੋ ਪਾਰਟੀਆਂ ਆਪਸ ਦੇ ਵਿੱਚ ਇੱਕ ਫਾਇਰ ਕਰਨ ਡਏ ਨੇ। ਸਾਡੇ ਐਸਐਚਓ ਸਾਹਿਬ ਸਰਦਾਰ ਹਰਿੰਦਰ ਸਿੰਘ, ਸਾਡੇ ਚੌਂਕੀ ਇੰਚਾਰਜ ਗੁਰਜੀਤ ਸਿੰਘ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਉੱਥੇ ਮੌਕੇ ਤੇ ਜਾ ਕੇ ਰਿਐਕਟ ਕੀਤਾ। ਉਹਦੇ ਵਿੱਚ ਮੌਕੇ ਤੇ ਜਾ ਕੇ ਜਦੋਂ ਅਸੀਂ ਮੌਕਾ ਦੇਖਿਆ, ਉੱਥੇ ਸਾਨੂੰ ਕੁਝ ਖੋਲ ਮਿਲੇ। ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਇੱਕ FIR launch ਕੀਤੀ, FIR number 270 1/12/24 under section 109, 125, 351 BNS arms act ਨਾਲ। ਉਹ ਤੋਂ ਬਾਅਦ ਐਸਐਚਓ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਚੌਂਕੀ ਇੰਚਾਰਜ ਗੁਰਜੀਤ ਸਿੰਘ ਨੇ ਆਪਣੀਆਂ ਪਾਰਟੀਆਂ ਬਣਾ ਕੇ ਦੋਵਾਂ ਦੋਸ਼ੀਆਂ ਨੂੰ ਬੜੀ ਜਲਦੀ ਹੀ ਵਿਦ ਵੈਪਨ ਅਰੈਸਟ ਕੀਤਾ ਹੈ। ਇੱਕ ਦਾ ਨਾਮ ਮਨਦੀਪ ਸਿੰਘ ਉਰਫ ਮੋਨੂ, ਇੱਕ ਦਾ ਨਾਮ ਰੋਹਿਤ ਉਰਫ ਗੰਜਾ। ਤੁਹਾਡੇ ਜਾਣਕਾਰੀ ਵਾਸਤੇ ਹੈ ਕਿ ਮਨਦੀਪ ਸਿੰਘ ਮੋਨੂ ਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਹੈਗਾ 14/21 ਅੰਡਰ ਸੈਕਸ਼ਨ 452, 323 100, ਪਹਿਲਾਂ ਵੀ ਪਰਚਾ ਹੈਗਾ।
ਸਰ, ਕਾਰਨ ਕੀ ਹੈ ਇਹਨਾਂ ਦਾ ਝਗੜੇ?
ਕਾਰਨ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ, ਪੁਰਾਣੇ FIR ਜਿਹੜੀ 14/21 ਦੇ ਨੂੰ ਲੈ ਕੇ ਹੀ ਤੈਸ਼ ਦੇ ਵਿੱਚ ਹੈਗੀ।
ਸਰ, ਜਿਹੜੀ ਪਿਸਟਲ ਉਹ ਲਾਇਸੈਂਸ ਹੈ ਜਾਂ
ਲਾਇਸੈਂਸੀ ਵੈਪਨ ਹੈਗਾ। ਹੁਣ ਜਿਹੜਾ ਲਾਇਸੈਂਸੀ ਹੈ, ਕਿੱਥੋਂ ਬਣਿਆ, ਕੀ ਹੈਗਾ, ਅਸੀਂ ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਰਿਮਾਂਡ ਇਹਨਾਂ ਦਾ ਜੀ ਇੱਕ ਦਿਨ ਦਾ ਮਿਲਿਆ ਜੀ।
ਸਰ, ਦੋਨੋਂ ਪਾਰਟੀਆਂ ਵੱਲੋਂ ਫਾਇਰਿੰਗ ਕੀਤੀ ਗਈ ਤੇ ਪਿਸਟਲ ਬਰਾਮਦ ਹੋ ਗਏ ਦੋਨੋਂ ਕੋਲ?
ਹਾਂਜੀ, ਵੈਪਨ ਰਿਕਵਰ ਹੋ ਗਿਆ, ਇੱਕ ਵੈਪਨ ਰਿਕਵਰ ਹੋਇਆ।
ਸਰ, ਹੋਰ ਕੀ ਸਾਹਮਣੇ ਆਇਆ ਇਹਦੇ ਪੁੱਛਗਿੱਛ?
ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਜੋ ਵੀ ਡਿਸਕਲੋਜ਼ ਹੋਊਗਾ, ਤੁਹਾਨੂੰ ਦੱਸਾਂਗੇ, ਜ਼ਰੂਰ ਦੱਸਾਂਗੇ।
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ?
ਬੈਕਗ੍ਰਾਉਂਡ ਜੀ, ਇਹ ਸਟੱਡੀ ਕਰਦੇ ਨੇ। ਬਾਕੀ ਹਲੇ ਤਫਤੀਸ਼ ਜਾਰੀ ਹੈ, ਜਿੱਦਾਂ ਵੀ ਕੋਈ ਡਿਸਕਲੋਜ਼ ਹੋਊਗਾ ਤੁਹਾਨੂੰ ਜ਼ਰੂਰ ਦੱਸਾਂਗੇ।
ਸਰ, ਨਸ਼ੇ ਦੇ ਵੀ ਕੋਈ ਆਦੀ?
ਨਹੀਂ, ਹਲੇ ਤੱਕ ਕੋਈ ਪ੍ਰੀਲਿਮਿਨਰੀ ਇਨਕੁਆਇਰੀ ਵਿੱਚ।
ਸਰ, ਕਿੰਨੀ ਉਮਰ ਹੈ ਇਹਨਾਂ ਦੀ?
ਤਕਰੀਬਨ ਜੀ ਇਹ 35 ਕੁ ਸਾਲ ਦੇ ਆਸ-ਪਾਸ ਹੈਗੇ ਨੇ ਦੋਨੋਂ ਜਾਣੇ, 35 ਸਾਲ ਦੇ ਮੈਚੁਰ।
ਸਰ, ਜਿਹਨਾਂ ਕੋਲ ਪਹਿਲੇ ਮਾਮਲਾ ਦਰਜ?
ਹਾਂਜੀ।
ਜਿਹਨਾਂ ਕੋਲ ਪਹਿਲਾ ਮਾਮਲਾ ਦਰਜ ਹੈਗਾ?
ਹਾਂਜੀ, ਨਹੀਂ, ਇੱਕ ਮਨਦੀਪ ਸਿੰਘ ਮੋਨੂ ਦੇ ਉੱਪਰ ਹੈਗਾ 14/21 ਦਾ, ਉਹ ਤੇ ਪਰਚਾ ਦਰਜ ਹੈਗਾ ਵਾ 452 ਲੜਾਈ ਝਗੜੇ ਦਾ।
ਤੇ ਸਰ, ਉਹਦਾ ਲਾਇਸੈਂਸ ਨਹੀਂ ਕੈਂਸਲ ਕੀਤਾ ਗਿਆ?
ਨਹੀਂ, ਲਾਇਸੈਂਸ ਹੀ ਹੁਣ ਅਸੀਂ FIR ਦੇ ਵਿੱਚ ਲੈ ਕੇ ਕੈਂਸਲ ਕਰਵਾਵਾਂਗੇ ਜੀ। ਜੀ।